ਫਤਿਹ। ਮੈਂ ਸੁਖਵੀਰ ਸਿੰਘ, ਪਿੰਡ ਖੁੱਥਾ ਤੋਂ ਬੋਲ ਰਿਹਾ ਹਾਂ, ਜੋ ਕਿ ਸਾਡੀ ਨੂੰਹ ਜਗਦੀਸ਼ ਕੌਰ ਪਿੰਡ ਦੀ ਸਰਪੰਚ ਬਣੇ ਹਨ ਇਸ ਟਰਮ ਵਿੱਚ। ਅਤੇ ਇਸ ਸੰਬੰਧ ਵਿੱਚ ਪਿੰਡ ਦੀ ਡਿਵੈਲਪਮੈਂਟ ਵਾਸਤੇ ਅਸੀਂ ਜ਼ਿਕਰ ਕਰਦੇ ਹਾਂ ਕਿ ਸਾਡੇ ਪਿੰਡ ਦੇ ਵਿੱਚ ਕੁਛ ਕੰਮ ਹੋਏ ਆ ਔਰ ਕੁਛ ਕੰਮ ਜਿਹੜੇ ਉਹ ਹੋਣ ਵਾਲੇ ਨੇ। ਜਿਹੜੇ ਹੋਣ ਵਾਲੇ ਉਹਨਾਂ 'ਚ ਛੱਪੜ ਦੀ ਰਿਟੇਨਿੰਗ ਵਾਲ ਬਣਨ ਵਾਲੀ ਹੈ, ਕੋਈ ਕੱਚਾ ਰਸਤਾ ਹੈਗਾ ਖੁੱਥੇ ਤੋਂ ਸੁਲਤਾਨੀ ਨੂੰ ਜਾਣ ਵਾਸਤੇ। ਇਹਨਾਂ ਕੰਮਾਂ ਵਾਸਤੇ ਸਰਕਾਰ ਜਿਹੜੀ ਹੈ, ਸਰਕਾਰ ਨੂੰ ਬੇਨਤੀ ਕਰਦੇ ਹਾਂ। ਕੋਈ ਸਾਡੇ ਇੱਕ ਆਂਗਣਵਾੜੀ ਸਕੂਲ ਦੀ ਕੋਈ ਮਤਲਬ ਬਿਲਡਿੰਗ ਨਹੀਂ ਹੈ, ਉਹਦੀ ਵੀ ਬਹੁਤ ਪ੍ਰੋਬਲਮ ਹੈ। ਔਰ ਕੋਈ ਨਾਲੇ ਨੇ ਕੱਚੇ, ਜਿਹਨਾਂ ਦੀ ਮਤਲਬ ਜਿਹੜੀ ਆ ਉਹ ਨਾਲੇ ਛੱਪੜ ਤੱਕ ਪਹੁੰਚਾਉਣ ਵਾਸਤੇ ਮਤਲਬ ਬਣਨੇ ਚਾਹੀਦੇ ਨੇ, ਜਾਂ ਕਿ ਪਾਣੀ ਜਿਹੜਾ ਉਹ ਗਲੀਆਂ ਨਾਲੀਆਂ 'ਚ ਨਾ ਖਲੋਵੇ ਅਤੇ ਜਿਹੜਾ ਛੱਪੜ 'ਤੇ ਨਿਕਾਸ ਪਿੰਡ ਦਾ ਚੱਲ ਜਾਵੇ, ਪਿੰਡ ਜਿਹੜਾ ਉਹ ਸਾਫ਼ ਸੁਥਰਾ ਰਹੇ। ਅਤੇ ਗਲੀਆਂ ਨਾਲੀਆਂ ਮਤਲਬ ਹੋ ਗਈਆਂ।
ਸਰ, ਤੁਸੀਂ ਆਮ ਦੇਖਿਆ ਹੈਗਾ, ਜਦੋਂ ਬਾਹਰਲੇ ਪਿੰਡਾਂ ਦੇ ਵਿੱਚ ਜਾਈਦਾ ਲਾਈਟਾਂ ਲੱਗੀਆਂ ਹੁੰਦੀਆਂ, ਫੁੱਲ ਬੂਟੇ ਲੱਗੇ ਹੁੰਦੇ ਆ।
ਹਾਂਜੀ,
ਜਦੋਂ ਪਿੰਡ ਦੇ ਅੰਦਰ ਐਂਟਰ ਕਰੀਏ, ਇੱਕ ਸੋਹਣੀ ਪਾਰਕਿੰਗ ਨਜ਼ਰ ਆਉਂਦੀ ਆ, ਡਿਸਪੈਂਸਰੀ ਹੁੰਦੀ ਆ, ਸੋ ਬੱਚਿਆਂ ਵਾਸਤੇ ਓਪਨ ਜਿਮ ਹੁੰਦੀ ਆ, ਝੂਲੇ ਲੱਗੇ ਹੁੰਦੇ ਨੇ, ਸੋ ਲਾਇਬ੍ਰੇਰੀ ਹੁੰਦੀ ਆ, ਇੱਕ ਵਧੀਆ ਦਿੱਖ ਨਜ਼ਰ ਆਉਂਦੀ ਆ। ਕੀ ਤੁਹਾਨੂੰ ਲੱਗਦਾ ਪਿੰਡ ਤੁਹਾਡੇ ਦੇ ਵਿੱਚ ਕੋਈ ਇਹੋ ਜਿਹੀ ਫੈਸਿਲਿਟੀ ਹੈਗੀ ਹੈ?
ਸਾਡੇ ਪਿੰਡ ਵਿੱਚ ਕੁਝ ਪ੍ਰੋਬਲਮਾਂ ਇਸ ਕਰਕੇ ਨੇ ਕਿ ਇਹ ਜਿਹੜੀਆਂ ਪਾਰਕ ਹੈ ਬੱਚਿਆਂ ਦੇ ਖੇਡਣ ਵਾਸਤੇ, ਜਾਂ ਜਿਹੜੀ ਗਰੀਨਰੀ ਆ ਮਤਲਬ ਬੂਟਿਆਂ ਦੀ ਜਿਹੜੀ ਆ, ਉਹ ਸੜਕਾਂ ਦੇ ਕੰਢਿਆਂ 'ਤੇ ਅਸੀਂ ਕਈ ਵਾਰੀ ਕੋਸ਼ਿਸ਼ ਕੀਤੀ ਹੈ ਲਾਉਣ ਦੀ, ਪਰ ਜਿਹੜੇ ਆਮ ਅਵਾਰਾ ਪਸ਼ੂ ਨੇ ਜਾਂ ਮਤਲਬ ਜਿਹੜੇ ਗੁੱਜਰ ਗੁੱਜਰ ਲੋਕ ਨੇ, ਉਹ ਬੂਟਿਆਂ ਨੂੰ ਨਹੀਂ ਹੋਣ ਦਿੰਦੇ। ਅਤੇ ਪਾਰਕਿੰਗ ਦੀ ਸਾਡੇ ਕੋਲ ਪੰਚਾਇਤ ਦੀ ਕੋਈ ਲੈਂਡ ਨਹੀਂ ਹੈ, ਜਿਹਦੇ ਕਰਕੇ ਸਾਡਾ ਜਿਹੜਾ ਇਸ ਪਾਸੋਂ ਕੰਮ ਅਧੂਰਾ। ਸਾਡੀ ਜਿਹੜੀ ਪੰਚਾਇਤ ਆ ਉਹ ਦੂਸਰੇ ਪਿੰਡਾਂ ਤੋਂ ਨਿਕਲ ਕੇ ਬਣੀ ਹੋਈ ਹੈ। ਜਿਹੜੀ ਇਹਦੀ ਅਸਲ ਜ਼ਮੀਨ ਆ ਉਹ ਦੂਸਰੇ ਪਿੰਡਾਂ 'ਚ ਰਹਿ ਗਈ ਹੋਈ ਹੈ, ਅਤੇ ਇਸ ਕਰਕੇ ਸਾਡੇ ਪਿੰਡ ਨੂੰ ਕੋਈ ਜ਼ਮੀਨ ਜਿਹੜੀ ਆ ਉਹ ਨਹੀਂ ਮਿਲੀ, ਜਿਹਦੇ ਕਰਕੇ ਸਾਡੇ ਜਿਹੜੇ ਕੰਮ ਨੇ ਇਸ ਪੱਖ ਤੋਂ ਅਧੂਰੇ ਰਹਿ ਜਾਂਦੇ।
ਪੰਚਾਇਤੀ ਜ਼ਮੀਨ ਨਾ ਹੋਣ ਕਰਕੇ ਹੀ ਮਤਲਬ ਕਿਸਾਨ
ਹਾਂਜੀ ਹਾਂਜੀ।
ਪਿੰਡਾਂ ਦੇ ਵਿੱਚ ਰਾਸ਼ਨ ਕਾਰਡ ਦੀ ਸਮੱਸਿਆ ਕਾਫੀ ਹੁੰਦੀ ਆ। ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਦੇ ਰਾਸ਼ਨ ਕਾਰਡ ਨਹੀਂ ਹੁੰਦੇ, ਗਰੀਬ ਜਿਨ੍ਹਾਂ ਦੇ ਚਾਹੀਦੀ ਹੁੰਦੀ ਹੈ ਕਣਕਾਂ ਤੱਕ ਨਹੀਂ ਪਹੁੰਚਦੀ। ਉਹ ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ ਦੇ ਵਿੱਚ ਕੋਈ ਇਹੋ ਜਿਹੀ ਸਮੱਸਿਆ ਹੈਗੀ?
ਚਲੋ, ਇਹ ਆਮ ਹੋ ਜਾਂਦੀ ਹੈ ਕਿ ਕਈ ਜਿਹੜੇ ਬੰਦੇ ਲਾਭਪਾਤਰੀ, ਜਿਹੜੇ ਇਹਨਾਂ ਨੂੰ ਲਾਭ ਮਿਲਣਾ ਚਾਹੀਦਾ, ਉਹ ਕੋਈ ਵਾਂਝੇ ਰਹਿ ਜਾਂਦੇ ਨੇ, ਜਾਂ ਉਹਨਾਂ ਦੀ ਕੁਛ ਆਪਣੀ ਵੀ ਥੋੜ੍ਹੀ ਜਿਹੀ ਢਿੱਲਾਪਣ ਰਹਿ ਜਾਂਦਾ, ਉਹ ਆਪ ਏਡੇ ਐਕਟਿਵ ਨਹੀਂ ਹੁੰਦੇ, ਜਿਹਦੇ ਕਰਕੇ ਉਹ ਸਮਾਂ ਕੱਢ ਕੇ ਇੱਥੋਂ ਤੱਕ ਪਹੁੰਚ ਨਹੀਂ ਕਰਦੇ ਕਿ ਵੀ ਅਸੀਂ ਫੂਡ ਸਪਲਾਈ ਦਫ਼ਤਰ ਤੱਕ ਜਾ ਸਕੀਏ ਅਤੇ ਜਾ ਕੇ ਆਪਣਾ ਮਤਲਬ ਜਿਹੜਾ ਉਹ ਪੱਖ ਰੱਖ ਸਕੀਏ। ਅਤੇ ਜਿਹੜੇ ਬੰਦੇ ਥੋੜ੍ਹਾ ਜਿਹਾ ਉਦਮ ਕਰ ਲੈਂਦੇ ਨੇ, ਉਹ ਆਪਣਾ ਜਿਹੜਾ ਨਾ ਉਹ ਰਾਸ਼ਨ ਕਾਰਡ ਬਣਵਾ ਜਾਂਦੇ ਨੇ। ਇਸ ਕਰਕੇ ਕੁਛ ਜਿਹੜੇ ਨੇ ਇਹਦੇ 'ਚ ਖਾਮੀਆਂ ਰਹਿ ਜਾਂਦੀਆਂ, ਉਹ ਬੰਦੇ ਆਪਣਾ ਰਾਸ਼ਨ ਕਾਰਡ ਜਿਹੜੇ ਅਸਲ ਬੰਦਿਆਂ ਨੂੰ ਮਿਲਣਾ ਚਾਹੀਦਾ, ਉਹ ਕੁਝ ਬੰਦੇ ਜਿਹੜੇ ਨੇ ਉਹ ਇਸ ਗੱਲ ਤੋਂ ਪਿੱਛੇ ਰਹਿ ਜਾਂਦੇ ਨੇ।
ਸਰ, ਕੱਚੇ ਕੋਠਿਆਂ ਗ੍ਰਾਂਟਾਂ ਪਿੰਡਾਂ 'ਚ ਆਈਆਂ, ਨਵੇਂ ਫਾਰਮ ਭਰੇ ਗਏ ਆ। ਆਪ ਜੀ ਦੇ ਪਿੰਡ ਵਿੱਚ ਕਿੰਨੇ ਕੱਚੇ ਕੋਠਿਆਂ ਗ੍ਰਾਂਟ ਆਈ, ਕਿੰਨੇ ਨਵੇਂ ਫਾਰਮ ਭਰੇ ਗਏ?
ਸਾਡੇ ਪਿੰਡ 'ਚ ਬਹੁਤ ਦੇਰ ਪਹਿਲਾਂ ਕੱਚਿਆਂ ਕੋਠਿਆਂ ਦੀ ਗ੍ਰਾਂਟ ਆਈ ਸੀ, ਉਸ ਤੋਂ ਬਾਅਦ ਨਹੀਂ ਕੋਈ ਵੀ ਗ੍ਰਾਂਟ ਆਈ ਅਤੇ ਇਸ ਟਾਈਮ ਵਿੱਚ ਦੋ ਜਿਹੜੇ ਨੇ ਮਕਾਨ ਨੇ ਉਹ ਸਰਵਾ ਹੋਇਆ। ਉਹਦੇ ਵੇਖੋ ਹੁਣ ਸਰਕਾਰ ਉਹਦੇ 'ਤੇ ਕੀ ਕਰਦੀ ਹੈ, ਕੀ ਫੰਡ ਮੁਹੱਈਆ ਕਰਦੀ ਹੈ।
ਸਰ, ਮਨਰੇਗਾ ਦੇ ਗੱਲ ਕਰੀਏ, ਮਨਰੇਗਾ ਦੇ ਵਿੱਚ ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾਂਦਾ, ਜੋ ਕਿਤੇ ਨਾ ਕਿਤੇ ਨਜਾਇਜ਼ ਨਾ ਪਾਈ ਜਾਂਦੀ ਹੈ। ਸੋ ਆਪ ਜੀ ਦੀ ਅਗਵਾਈ ਦੇ ਵਿੱਚ ਕਿਵੇਂ ਦੇਖਿਆ ਜਾਏ?
ਮਨਰੇਗਾ ਵਿੱਚ ਤਾਂ ਜਿਹੜੀ ਐਕਚੁਅਲੀ ਜਿਹੜੇ ਬੰਦੇ ਕੰਮ ਕਰਨ ਯੋਗ ਹੋਣ, ਉਹਨਾਂ ਨੂੰ ਤਾਂ ਕੰਮ ਮਿਲਦਾ, ਪਰ ਬਹੁਤ ਸਾਡੇ ਪਿੰਡ 'ਚ ਇਹ ਸਮੱਸਿਆ ਵੀ ਸਾਡੇ ਪਿੰਡ ਦੇ ਲੋਕ ਜਿਹੜੇ ਨੇ ਮਨਰੇਗਾ 'ਚ ਕੰਮ ਕਰਨਾ ਘੱਟ ਚਾਹੁੰਦੇ ਨੇ, ਜਿਹਦੇ ਕਰਕੇ ਮਤਲਬ ਬਾਹਰੋਂ ਲੇਬਰ ਲਿਆ ਕੇ ਜਿਹੜੇ ਉਹ ਕੰਮ ਕਰਵਾਏ ਜਾਂਦੇ। ਅਤੇ ਇਸ ਕਰਕੇ ਜਿਹੜੀ ਮਤਲਬ ਗਰੀਬੀ ਤਬਕੇ ਤੋਂ ਹੇਠਾਂ ਵਾਲੇ ਲੋਕ ਜਿਹੜੇ ਨੇ ਉਹ ਇਸ ਕੰਮ ਵਿੱਚ ਆ ਕੇ ਅਤੇ ਇੱਕ ਤਾਂ ਦਿਹਾੜੀ ਜਿਹੜੀ ਆ ਬਹੁਤ ਘੱਟ ਹੈ। ਮਨਰੇਗਾ ਦੀ ਦਿਹਾੜੀ ਜਿਹੜੀ ਆ ਉਹ 300 ਰੁਪਈਆ, ਜਦੋਂ ਕਿ ਦੂਜੀ ਜਿਹੜਾ ਮਜ਼ਦੂਰ ਆ ਉਹ 600 ਰੁਪਈਆ ਲੈ ਰਿਹਾ। ਇਸ ਕਰਕੇ ਇਹਦੇ ਵਿੱਚ ਵੀ ਮਤਲਬ ਲੋਕ ਜਿਹੜੇ ਨੇ ਉਹ ਦੂਜੇ ਪਾਸੇ ਦਿਹਾੜੀ ਲਾਉਣ ਨੂੰ ਤਿਆਰ ਹੋ ਜਾਂਦੇ ਨੇ। ਮੱਧ ਪੈਸੇ।
ਸਰ, ਪਿੰਡ ਦੀ ਐਜੂਕੇਸ਼ਨ ਨੂੰ ਲੈ ਕੇ ਕਿਵੇਂ ਦੇ?
ਪਿੰਡ ਸਾਡਾ ਐਜੂਕੇਟਡ ਹੈ, ਵਧੀਆ ਪੜ੍ਹਿਆ ਲਿਖਿਆ ਪਿੰਡ ਹੈ ਸਾਰਾ।
ਨਹੀਂ ਸਰ, ਪਿੰਡ ਦੇ ਵਿੱਚ ਕੀ ਸਕੂਲ ਹੈਗਾ? ਜੇ ਹੈਗਾ, ਕੀ ਸਟਾਫ ਦੀ ਕਮੀ ਆ ਜਾਂ ਇਹ ਅਪਗ੍ਰੇਡ ਹੋਣ ਦੀ ਲੋੜ ਹੈਗੀ ਆ?
ਨਹੀਂ, ਸਾਡੇ ਪਿੰਡ ਵਿੱਚ ਕੋਈ ਸਕੂਲ ਨਹੀਂ ਹੈ। ਤੁਹਾਨੂੰ ਇਹ ਗੱਲ ਦੱਸੀ ਹੈ ਵੀ ਇਸ ਕਰਕੇ ਇਹ ਮਤਲਬ ਜਗ੍ਹਾ ਘੱਟ ਹੋਣ ਕਰਕੇ ਇੱਥੇ ਸਕੂਲ ਬਿਲਡਿੰਗ ਵੀ ਕੋਈ ਨਹੀਂ ਹੈ। ਪ੍ਰਾਇਮਰੀ ਸਕੂਲ ਵੀ ਸਾਡੇ ਕੋਲ ਨਹੀਂ ਹੈ। ਹਾਂਜੀ।
ਸੋ ਆਪ ਵੀ ਕਾਫੀ ਲੰਬੇ ਸਮੇਂ ਤੋਂ ਸੇਵਾਵਾਂ ਦੇ ਰਹੇ ਹੋ ਪਿੰਡ ਦੇ ਵਿੱਚ ਸਰਪੰਚੀ ਦੇ ਤੌਰ 'ਤੇ। ਕੀ ਪ੍ਰਸ਼ਾਸਨ ਤੀਕਾਂ ਜਾਂ ਸਰਕਾਰ ਤੀਕਾਂ ਕਿਸੇ ਨੇ ਪਹੁੰਚ ਕੀਤੀ ਅੱਜ ਤੱਕ ਪਿੰਡ 'ਚ ਸਕੂਲ ਹੋਣਾ ਚਾਹੀਦਾ?
ਕਈ ਵਾਰੀ ਕੀਤੀ ਆ। ਪਸ਼ੂਆਂ ਦਾ ਹਸਪਤਾਲ ਚਾਹੀਦਾ, ਮਤਲਬ ਸਕੂਲ ਚਾਹੀਦਾ ਅਤੇ ਹੋਰ ਵੀ ਕਾਫੀ ਸਹੂਲਤਾਂ ਅਸੀਂ ਬਹੁਤ ਵਾਰੀ ਜਦੋਂ ਤੋਂ ਸਰਪੰਚ ਬਣਿਆ ਉਦੋਂ ਆਂਗਣਵਾੜੀ ਅਤੇ ਸਕੂਲ ਵਾਸਤੇ ਬੜੀ ਵਾਰੀ ਵੀ ਮਤਲਬ ਬੇਨਤੀਆਂ ਕੀਤੀਆਂ ਨੇ। ਸੋ ਦੇਖੇ ਦੇਖੇ 'ਚ ਰਹਿ ਜਾਂਦੀਆਂ ਨੇ, ਨਹੀਂ ਸਰਕਾਰ ਗੌਰ ਕਰਦੀ।
ਇਹਦਾ ਕਾਰਨ ਕੀ ਬਣਦਾ? ਕਿਤੇ ਨਾ ਕਿਤੇ ਪਿੰਡ ਛੋਟਾ, ਆਬਾਦੀ ਘੱਟ ਹੋਣ ਕਰਕੇ ਨਹੀਂ ਮਤਲਬ ਸੁਣਵਾਈ ਹੁੰਦੀ?
ਇਹ ਵੀ ਇੱਕ ਫੈਕਟ ਹੈਗਾ ਵੀ ਆਬਾਦੀ ਘੱਟ ਹੋਣ ਕਰਕੇ ਨਾਲ ਦੇ ਪਿੰਡ ਦੇ ਵਿੱਚ ਸਕੂਲ ਹੈਗਾ ਸੈਂਟਰ ਦੇ, ਜਿਹੜੇ ਕੋਈ ਬੱਚੇ ਜਿਹੜੇ ਨੇ ਲੋਕ ਅੰਗਰੇਜ਼ੀ ਸਕੂਲਾਂ 'ਚ ਪੜ੍ਹਨੇ ਪਾਉਂਦੇ ਨੇ, ਉਹ ਬਹੁਤੀ ਇਸ ਗੱਲ ਨੂੰ ਤਰਜੀਹ ਨਹੀਂ ਦਿੱਤੀ ਜਾਂਦੀ ਵੀ ਜਿਹੜਾ ਸਕੂਲ ਆ ਉਹ ਸਰਕਾਰ ਇੱਥੇ ਖੋਲ੍ਹੇ। ਬੱਚਿਆਂ ਦੀ ਨਫਰੀ ਜਿਹੜੀ ਆ ਬਹੁਤ ਘੱਟ ਹੈ, ਜਿਹਦੇ ਕਰਕੇ ਮਤਲਬ ਇੱਥੇ ਜਿਹੜੀ ਸੁਵਿਧਾ ਨਹੀਂ ਹੁੰਦੀ।
ਸਰ, ਨੌਜਵਾਨਾਂ ਦਾ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਦਾ ਹੁੰਦਾ, ਤੁਹਾਡੇ ਪਿੰਡ 'ਚ ਕਾਫੀ ਨੌਜਵਾਨ ਹੋਣਗੇ, ਤਾਂ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਵੇਗਾ?
ਹਾਂ, ਬੱਚਿਆਂ ਨੇ ਕਾਫੀ ਯੋਗਦਾਨ ਪਾਇਆ ਇਹਦੇ ਵਿੱਚ ਅਤੇ ਅਸੀਂ ਬੱਚਿਆਂ ਦੇ ਨਾਲ ਹਰ ਵੇਲੇ ਖੜ੍ਹੇ ਹਾਂ। ਜੇ ਉਹ ਜਿਹੜੀ ਵੀ ਉਹ ਡਿਮਾਂਡ ਕਰਦੇ ਨੇ, ਉਹ ਆਪਾਂ ਪੂਰੀ ਕਰਨ ਨੂੰ ਤਿਆਰ ਹਾਂ ਔਰ ਨਸ਼ਿਆਂ ਖਿਲਾਫ ਚੰਗੇ ਪਾਸੇ ਉਹਨਾਂ ਨੂੰ ਲਾਇਆ ਹੋਇਆ। ਉਹ ਆਪ ਵੀ ਜਿਹੜੇ ਬੱਚੇ ਨੇ ਉਹ ਨਸ਼ਿਆਂ ਦੇ ਵਿਰੁੱਧ ਸੈਮੀਨਾਰ ਕਰਦੇ ਨੇ ਔਰ ਲੋਕਾਂ ਨੂੰ ਇਹਦੇ ਜਾਗਰੂਕ ਕਰਦੇ।
ਸਰ, ਯੁੱਧ ਨਸ਼ਾ ਵਿਰੁੱਧ ਪੰਜਾਬ ਸਰਕਾਰ ਨੇ ਮੁਹਿੰਮ ਛੇੜੀ ਆ, ਸੋ ਆਪ ਜੀ ਦੇ ਪਿੰਡ ਨੂੰ ਲੈ ਕੇ ਕਿਵੇਂ ਦੇ?
ਠੀਕ ਆ, ਸਾਡੇ ਪਿੰਡ ਵੱਲ 'ਚ ਇਹੋ ਜਿਹਾ ਕੋਈ ਅਨਸਰ ਨਹੀਂ ਹੈ ਜਿਹੜਾ ਮਤਲਬ ਨਸ਼ੇ ਨਾਲ ਗਲਤ ਹੋਵੇ ਅਤੇ ਠੀਕ ਸਾਡੇ ਪਿੰਡ ਵਿੱਚ ਬਹੁਤ ਵਧੀਆ ਸਿਸਟਮ 'ਚ ਪਬਲਿਕ ਰਹਿ ਰਹੀ ਹੈ। ਕੋਈ ਨਸ਼ਿਆਂ ਦਾ ਇੱਥੇ ਕੋਈ ਜ਼ੋਰ ਨਹੀਂ ਹੈ।
ਸਰ, ਕਈ ਵਾਰੀ ਪਿੰਡਾਂ 'ਚ ਝਗੜੇ ਇੰਨੇ ਕੁ ਵੱਧ ਜਾਂਦੇ ਆ, ਲੋਕਾਂ ਨੂੰ ਥਾਣੇ ਕਚਹਿਰੀ ਧੱਕੇ ਖਾਣੇ ਪੈਂਦੇ ਆ, ਸਮਾਂ ਬਰਬਾਦ ਹੁੰਦਾ ਤੇ ਪੈਸਾ ਵੀ ਬਰਬਾਦ ਹੁੰਦਾ। ਸੋ ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਹੁੰਦੀ ਹੈ, ਕਿਵੇਂ ਦੇਖਦੇ ਹੋ?
ਸਰਪੰਚ ਦੀ ਜ਼ਿੰਮੇਵਾਰੀ ਤਾਂ ਇਹ ਆ ਵੀ ਜਿਹੜਾ ਕੋਈ ਝਗੜੇ ਵਾਲਾ ਕੰਮ ਹੈ, ਇਹ ਤਾਂ ਵੀ ਪਿੰਡ ਹੀ ਬੈਠ ਕੇ ਦੋਨਾਂ ਧਿਰਾਂ ਦਾ ਰਾਜ਼ੀਨਾਮਾ ਕਰਾ ਕੇ ਜਿਹੜੀ ਉਹਨਾਂ ਨੂੰ ਕੋਈ ਗਲਤ ਸ਼ੰਕਾ ਜਾਂ ਕਿਸੇ ਵਹਿਮ ਕਰਕੇ ਜਾਂ ਕਿਸੇ ਦੀ ਵੱਟ ਬੰਨੇ ਦਾ ਰੌਲਾ, ਉਹ ਜਿਹੜਾ ਉਹਨੂੰ ਇੱਥੇ ਹੀ ਮੁਕਾਇਆ ਜਾਏ ਤਾਂ ਬਹੁਤ ਵਧੀਆ। ਥਾਣਿਆਂ 'ਚ ਜਾ ਕੇ ਅਤੇ ਖੱਜਲ ਖਰਾਬੀ, ਜਿੰਨੇ ਮਰਜ਼ੀ ਪੈਸੇ ਬਰਬਾਦ ਕਰੀ ਜਾਣ, ਕੋਈ ਲਾਭ ਨਹੀਂ ਹੁੰਦਾ।
ਤੇ ਜਿਹੜਾ ਤੁਸੀਂ ਪਹਿਲ ਦੇ ਆਧਾਰ 'ਤੇ ਹੁਣ ਪਿੰਡ ਦੇ ਵਿੱਚ ਕੰਮ ਕਰਾਉਣ ਜਾ ਰਹੇ ਹੋ, ਪਿੰਡ ਦੇ ਵਿੱਚ ਲੋੜੀਂਦਾ ਜਿਹੜਾ ਪਿੰਡ ਨੂੰ ਸੁੱਖ ਸਹੂਲਤਾਂ ਪ੍ਰਦਾਨ ਕਰੇ?
ਪਿੰਡ ਨੂੰ ਸਾਡਾ ਇੱਕ ਤਾਂ ਬਹੁਤ ਜ਼ਰੂਰੀ ਕੰਮ ਸੀਗਾ ਸਾਡਾ ਇਹ ਰਸਤਾ ਜਿਹੜਾ ਇੱਕ ਖੁੱਥੇ ਤੋਂ ਸੁਲਤਾਨੀ ਨੂੰ ਕੱਚਾ ਰਸਤਾ ਹੈ, ਜਿੱਥੇ ਜੇ ਬੱਚੇ ਪੜ੍ਹਨ ਵੀ ਜਾਂਦੇ ਆ ਦੂਸਰੇ ਪਿੰਡਾਂ ਦੇ, ਗੁਰਦਾਸਪੁਰ ਨੂੰ ਰਸਤਾ ਜਿਹੜਾ ਸ਼ਾਰਟਕਟ ਪੈਂਦਾ। ਤੋ ਸੜਕੇ ਰਸਤੇ ਦੀ ਬਹੁਤ ਹਾਲਤ ਖਸਤਾ, ਹਰ ਬੰਦੇ ਦੀ ਇਹੋ ਹੀ ਡਿਮਾਂਡ ਹੈ ਕਿ ਰਸਤਾ ਠੀਕ ਹੋਣਾ ਚਾਹੀਦਾ। ਚਲੋ ਸੋ ਅਸੀਂ ਆਪਣੀ ਜਿਹੜੀ ਹੱਦ ਬਣਨੀ ਹੈ, ਸਾਡੀ ਜਿਹੜੀ ਹੈਗੀ ਹੈ, ਜਿੱਥੋਂ ਤੱਕ ਸਾਡਾ ਪਿੰਡ ਦਾ ਰਕਬਾ, ਉੱਥੋਂ ਤੱਕ ਅਸੀਂ ਇਹਨੂੰ ਉਹ ਬਣਾ ਦਿੱਤੀ ਹੈ ਗਲੀ। ਜਿਹੜੀ ਕੋਈ ਅੱਗੇ ਰਹਿ ਗਿਆ ਥੋੜ੍ਹਾ ਬਹੁਤਾ ਜਗ੍ਹਾ, ਉਹ ਫਿਰ ਸਰਕਾਰ ਨੂੰ ਬੇਨਤੀ ਕਰਾਂਗੇ ਸਾਨੂੰ ਕੋਈ ਫੰਡ ਮੁਹੱਈਆ ਕਰਾਇਆ ਜਾਏ ਅਤੇ ਅਸੀਂ ਜਿਹੜੇ ਉਹ ਪਿੰਡ ਦੇ ਡਿਵੈਲਪਮੈਂਟ ਦੇ ਕੰਮ ਕਰਾ ਸਕੀਏ।
ਸਰ, ਮੈਸੇਜ ਕੀ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ? ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ 'ਤੇ ਸਰਪੰਚੀ ਦਾ ਤਾਜ ਸਿਰਜਿਆ, ਸੋ ਮੈਸੇਜ ਕੀ ਦੇਣਾ ਚਾਹੋਗੇ?
ਪਿੰਡ ਵਾਲਿਆਂ ਦਾ ਧੰਨਵਾਦ ਹੈ ਕਿ ਉਹ ਚੰਗੇ ਇਨਸਾਨ ਦੀ ਚੋਣ ਕਰਦੇ ਆ, ਜਿਹਦੇ ਵਿਚਾਰ ਠੀਕ ਨੇ, ਜਿਹੜਾ ਪਿੰਡ ਦੇ ਵਿੱਚ ਜਿਹੜਾ ਉਹ ਆਮ ਪਬਲਿਕ ਵਿੱਚ ਵਿਚਰਦਾ, ਉਹ ਆਪਣੇ ਭਾਈਚਾਰੇ ਤੌਰ 'ਤੇ ਹਰ ਬੰਦੇ ਨੂੰ ਬਹਿ ਕੇ ਅਤੇ ਦਲੀਲ ਪੀਲ ਨਾਲ ਉਹ ਲੋਕਾਂ ਨੂੰ ਗਾਈਡ ਕਰਦਾ। ਇਸ ਕਰਕੇ ਲੋਕ ਜਿਹੜੇ ਨੇ ਉਹ ਸਹਿਯੋਗ ਦਿੰਦੇ ਨੇ।